Yeah. ਚੋਟ ਮੜਦਾ ਖੁੰਢ ਰੋ ਮਾਰੋ ਸਤਿ ਸ੍ਰੀ ਅਕਾਲ ਅੱਜ ਦੇ ਅੱਜ ਆਓ ਜੀ ਸਾਡੀ ਜਿਸਮ ਚ ਜਹੈ ਸਾਡੀ ਰੂਹ ਚ ਜਹੈ ਸਾਡੀ ਨਜ਼ਰ ਚ ਜਹੈ ਸਾਡੀ ਮਾਨਸਿਕਤਾ ਚ ਜ਼ਹਿਰ ਉਸ ਕਾਹਤ ਜਿੱਦ ਵਿੱਚ ਅਗਲੇ ਹੁੰਦੀਆਂ ਨੇ ਕਿਹਦਾ ਨਸੇ ਵਿੱਚ ਕਰਕਣਾ ਹੈ ਨਹੀਂ ਕਦੇ ਨਹੀਂ अब ये तांदूक ਯਾਰ ਜੀ ਮੈਂ ਆਪਾਂ ਸਾਰਿਆਂ ਨੂੰ ਬੋਲਣਾ ਜਿੱਤਰਾ ਅੱਜ ਦੇ ਬਹੁਤ ਹੀ ਵਿਸ਼ੇਸ਼ ਨਸ਼ਿਆਂ ਦੇ ਮੁੱਦੇ 'ਤੇ ਇੱਕ ਸੈਮੀਨਾਰ ਆਯੋਜਿਤ ਕੀਤਾ ਗਿਆ ਕਲੱਬ ਵੱਲੋਂ ਇਸ ਵਿਸ਼ੇ ਦੇ ਉੱਪਰ ਹੀ ਤੁਹਾਡਾ ਤੇ ਲਗਭਗ ਸਨ ਸਾਡੇ ਜੋ ਮਹਿਮਾਨ ਨੇ ਉਹਨਾਂ ਦੀਆਂ ਕੁਝ ਜ਼ਿੰਮੇਵਾਰੀਆਂ ਨੇ ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ ਦੇ ਜਵਾਬ ਦੇ ਦੇ ਜੇ ਜਦੋਂ ਅਸੀਂ ਆਵਾਜ਼ ਚੁੱਕਾਂਗੇ ਅਗਲਾ ਹੱਲਾ ਸਾਡੇ ਤੇ ਹੋਣਾ ਹੈ ਕਿ ਤਾਲੇ ਅਸੀਂ ਜਾਵਾਂਗੇ ਤੇ ਉਹ ਪ੍ਰਤੱਖ ਸਬੂਤ ਦੋਮੇਗਾ ਇਹ ਗੱਲਾਂ ਸਮ ਜੋ ਉੱਥੇ ਸੰਪੂਰਨ ਹੋਇਆ ਇੱਕ ਗੱਲ ਤੋਂ ਮੈਂ ਸਖਤ ਇਨਕਾਰ ਕਰੀ ਕਿ ਪੰਜਾਬ ਵਿੱਚ ਰੋਲ ਮਾਡਲ ਨਹੀਂ ਸਰੇ ਨਹੀਂ ਕਿਉਂਕਿ ਸੀ ਬੱਡੇ ਗਏ ਪਾਰਟੀਆਂ ਦੇ ਅਧੀਨ ਤਰੰਗ ਦੇ ਅਧੀਨ ਤੇ ਫਿਰ ਜਾਤ ਪਾਤ ਦੇ ਅਧੀਨ ਸੀ ਪਾਟ ਗਏ ਫਿਰ ਵੀ ਹਰ ਪੰਜਾਬੀ ਆਪਣੇ ਆਪ ਵਿੱਚ ਸੰਪੂਰਣ ਆਦਮੀ ਜੇ ਰੋਲ ਮਾਡਲ ਬਣਨ ਦੀ ਗੱਲ ਹੋਵੇ ਜਦੋਂ ਰੱਤਾ ਮਸਾ ਹੱਲਾ ਬੋਲਿਆ ਜਾਂਵੇ ਪੰਜਾਬ ਦੇ ਕਿਸੇ ਵੀ ਹਿੱਸੇ ਭਾਵੇਂ ਪੰਜਾਬ ਦੀ ਕੋਈ ਧੀ ਹੋਵੇ ਭੈਣ ਹੋਵੇ ਮਾਂ ਹੋਵੇ ਜਾਂ ਕੋਈ ਵੀ ਇੱਥੇ ਪੰਜਾਬੀ ਸੱਜਣ ਹੋਵੇ ਉਹ ਉਸ ਸਮੇਂ ਭੁੱਲ ਜਾਂਦਾ ਏ ਕਿs پارٹی ਦਾ ਤੇ ਕਿਸ ਦੇ ਚਲਾ ਜਾਏ ਆਪਣਾ ਝੰਡਾ ਫਰਾ ਦਿੰਦਾ ਏ ਕਿਉਂਕਿ ਉਹਨੂੰ ਆਪਣੇ ਪੰਜਾਬੀ ਬੁਨੇ ਦੀ ਉਦੋਂ ਪਤਾ ਹੁੰਦਾ ਪਛਾਣ ਦਾ ਪਤਾ ਹੁੰਦਾ ਤੇ ਪੰਜਾਬ ਤਾਂ ਦੁਨੀਆ ਭਰ ਲਈ ਰੋਲ ਪਾਣ ਦੇ ਖਾਤੀਆਂ ਦੇ ਲਈ ਜਿਵੇਂ ਸਵਾ ਸਵਾ ਲੱਖ ਇੱਥੇ ਹੀ ਪੜਦੇ ਰਹੇ ਨੇ ਪੰਜਾਬ ਵਿੱਚ ਰੋਗ ਮੌਡਲਾਂ ਦੀ ਕਮੀ ਨਹੀਂ ਜਿੱਥੋਂ ਤੱਕ ਪਤਾ ਹੈ ਕਿ ਡਾਕਟਰ ਨਾਲ ਗੱਲ ਸ਼ੁਰੂ ਕਰਤੀ ਹੈ ਸਮਝਣਾ ਇਹ ਪਤਾਉ ਦਾ ਕੋਈ ਤੰਗ ਹੈ ਮਨ ਸ਼ੁਰੂ ਕਿੱਥੋਂ ਹੋਇਆ ਲੱਛਣ ਕੀ ਹੋਏ ਫਿਰ ਇਲਾਜ ਦੀ ਗੱਲ ਆਉਂਦੀ ਹੈ ਤੇ ਇਲਾਜ ਤੋਂ ਬਾਅਦ ਯਾਨੀ ਕਿਸੇ ਕਿਸੇ ਦਾ ਬਲੱਡ ਪ੍ਰੈਸ਼ਰ ਵੀ ਠੀਕ ਕਰਕੇ ਚੱਪੇ ਜਦੋਂ ਨਾਲ ਪਾੜ ਚੁੱਕਾ ਜਿੱਥੇ ਸਪਸ਼ਟ ਹੈ ਕਿ ਪਰ ਸਾਰਿਆਂ ਦੇ ਲਾਚਣ ਲਾਗਾ ਨਹੀਂ ਪਰ ਕੁਝ ਸਿਆਸੀ ਕੁਝ ਬਿਰੋਕ੍ਰੇਟਸ ਹੀ ਐਮਰਜੈਂਸੀ ਵਿੱਚ ਦੌਰਿਆਂ ਨਾਲ ਦਾਖਲ ਹੋ ਗਏ ਕਿ ਉਹ ਨਸ਼ਾ ਕਰਕੇ ਆਇਆ ਹੈ ਕਾਰਨ ਸੋਣਾ ਚਾਹਉਂ ਕਾਰਨ ਇਹ ਕਿ ਉਸ ਬੱਚੇ ਦਾ ਉਸਦੇ ਨਾਲ ਕਰ ਮੈਨੂੰ ਤੇ ਜਾਪਦਾ ਹੈ ਕਿ ਜਿਵੇਂ ਅੱਜ ਦੀ ਇੱਥੇ ਈਟੀਟੀ ਹੈ ਇੱਕ ਮਾਵਾਂ ਦਾ ਵੀ ਇੱਕ ਸਿਸਟਮ ਸ਼ੁਰੂ ਕਰਦੀ ਹੈ ਕਿਉਂਕਿ ਉਹਨਾਂ ਦਾ ਸਿਸਟਮ ਬਹੁਤ ਵਿਗੜ ਚੁੱਕਿਆ ਹੈ ਉਹ ਆਪਣੀਆਂ ਰਾਜ ਨੇ ਤੇ ਬੱਚੇ ਜਿੱਥੇ ਛੱਡੇ ਹੁੰਦੇ ਨੇ ਜਿਨ੍ਹਾਂ ਦੇ ਕੋਲ ਉਹਨਾਂ ਨੇ ਉਹ ਵੀ ਕੁਝ ਸਿੱਖਣਾ ਉਹਨਾਂ ਦੀ ਜ਼ੁਬਾਨ ਸਿੱਖਣੀ ਹੋਊਗੀ ਸਾਰਾ ਕੁਝ ਸਿੱਖਣਾ ਤੇ ਪੰਜਾਬ ਵਿੱਚ ਮੈਨੂੰ ਹਨ ਖੁਦਕੁਸ਼ੀ ਕਰ ਚੁੱਕੇ ਉਹਨਾਂ ਨੇ ਬੇਟੀਆਂ ਪੜ੍ਹ ਰਹੇ ਨੇ ਅਲੱਗ-ਅਲੱਗ ਸਕੂਲਾਂ 'ਚ ਨੇ ਸਾਰੇ ਪਿੰਡਾਂ ਦੇ ਇੱਥੇ ਜਿੱਥੇ ਅਲੱਗ-ਅਲੱਗ ਹਿੱਸੇ ਆਂਦੇ ਨੇ ਕਿਸੇ ਪਰ ਕਿਸੇ ਗੱਲ ਦਾ ਹੱਲ ਕੱਢਣਾ ਜਿਹੜਾ ਉਹ ਬਹੁਤ ਮੁਸ਼ਕਲ ਵੀ ਔਰ ਬੜਾ ਜ਼ਰੂਰੀ ਵੀ ਹੈ ਮੈਂ ਵਧਾਈ ਦੇਣੀ ਚਾਹਨਾ ਪ੍ਰੈਸ ਕਲੱਬ ਨੂੰ ਕਿ ਉਹਨਾਂ ਨੇ ਇੱਕ ਬਹੁਤ ਨੇਕ ਸੋਚ ਨਾਲ ਇਹ ਪ੍ਰਾਲਾ ਕੀਤਾ ਹੈ। ਔਰ ਇਹਦਾ ਸਿੱਟਾ ਵੀ ਜੇڑا ਪੋਜ਼ਿਟਿਵ ਨਿਕਲੇਗਾ। ਜੋ ਨਸ਼ੇ ਨੇ ਉਹਨਾਂ ਦੇ ਕਾਬੂ ਪਾਉਣ ਵਾਲਿਆਂ ਦੇ ਮਨ ਵਿੱਚ ਖੋਟ ਹੈ। ਤੇ ਪੰਜਾਬੀਆਂ ਨੂੰ ਵੇਲਣ ਪੁਨੇ ਦੇ ਵੱਲ ਤੱਕਿਆ ਜਾ ਰਿਹਾ, ਪੁਫਤ ਖੋਰੀ ਵੱਲ ਤੱਕਿਆ ਜਾ ਰਿਹਾ। ਸੋ ਇਹ ਸ਼ਬਦ ਸਾਨੂੰ ਉਹਨਾਂ ਨੇ ਜਿੱਥੋਂ ਮੈਂ ਸ਼ੁਰੂ ਕਰਨਾ ਚਾਹੁੰਦਾ

ਉਹ ਕਿਸੇ ਦਾ ਪ੍ਰਾਈ ਕਿਸੇ ਦਾ ਬੇਟਾ ਹੈ ਤੋਂ ਚੇਂਜ ਕੈਨਟ ਸਟਾਰਟ ਫਰਮ ਦੀ ਹੋਮ ਘਰ ਉਸਪੋਰਟਸ ਦਾ ਸੰਕਰਣ ਸ਼ੁਰੂ ਹੋਇਆ ਸੀ ਉਹ ਈਜ਼ੀ ਨਹੀਂ ਸੀ ਮੇਰੇ ਲਈ ਮੈਨੂੰ ਕਾਫੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਸੀ ਜਿਵੇਂ ਮੇਰੇ ਫਾਦਰ ਸੀ ਉਹ ਨਹੀਂ ਚਾਹੁੰਦੇ ਸੀ ਕਿ ਮੈਂ ਸਪੋਰਟਸ ਕਰਾਂ ਔਰ ਘਰ ਦੇ ਵਿੱਚ ਸਪੋਰਟਸ ਦੀਆਂ ਗੱਲਾਂ ਜਿਵੇਂ ਪੜਾਈ ਦੀਆਂ ਗੱਲਾਂ ਹੋਣ ਆਪਾਂ ਮੈਨੂੰ ਲੱਗਦਾ ਜ਼ਰੂਰ ਆਪਾਂ ਆਪਣੇ ਪੰਜਾਬ ਨੂੰ ਆਪਣੇ ਦੇਸ਼ ਨੂੰ ਉਦਾਂ ਦੇ ਬੱਚੇ ਦੇ ਸਕਦੇ ਆ ਜਿਹੜੇ ਕਿ ਬਾਹਰ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਆਪਣੇ ਪੰਜਾਬ ਦੀ ਆਪਣੇ ਦੇਸ਼ ਦੀ ਜਿਹੜੀ ਤਰੱਕੀ ਜਿਹੜੀ ਅਸੀਂ ਦਿਖਾ ਸਕੀਏ। ਰਿਆਸਤੇ ਨਾਪਾ ਪਲੱਸ ਦਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਅੱਜ ਨਾਪਾ ਦੇ ਵਿੱਚ ਡਾਇਟ ਜਿਹੜੀ ਸਖਸਤਾ ਹੈ ਦੀ ਇੱਥੇ ਕਰਵਾਇਆ ਗਿਆ ਨਾਪਾ ਦੇ ਵਿੱਚ ਇਹਦਾ ਵਿਸ਼ਾ ਜਿਹੜਾ ਸੀਗਾ ਉਹ ਸੀਗਾ ਕਿ ਨਸ਼ੇ ਜਿਹੜੇ ਆ ਉਹਨਾਂ ਤੋਂ ਕਿਵੇਂ ਮੁਕਤੀ ਪਾਈ ਜਾ ਸਕਦੀ ਹੈ ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ ਤੇ ਬਹੁਤ ਹੀ ਸ਼ਾਨਦਾਰ ਸਮਾਗਮ ਜਿਹੜਾ ਹੋਇਆ ਹੈ ਇਹਦੇ ਵਿੱਚ ਅਲੱਗ-ਅਲੱਗ ਸ਼ਖਸੀਅਤਾਂ ਨੇ ਆਪਣੇ ਵਿਚਾਰ ਰੱਖੇ ਹੈ ਤੇ ਨਿਚੋੜ ਇਹ ਹੈ ਜੀ ਕਿ ਨਸ਼ੇ ਜਿਹੜੇ ਆ ਪੰਜਾਬ ਨਸ਼ਾ ਮੁਕਤ ਹੋ ਸਕਦਾ ਆ ਆਪਾਂ ਸਾਰੇ ਨਸ਼ਾ ਮੁਕਤ ਹੋ ਸਕਦਾ ਦੁਨੀਆ ਨਸ਼ਾ ਮੁਕਤ ਹੋ ਸਕਦੀ ਹੈ ਪਰ ਸਾਨੂੰ ਆਪਣੇ ਆਪ ਨੂੰ ਪ੍ਰਸ਼ਾਸਨ ਥੋੜੀ ਮਦਦ ਕਰ ਸਕਦਾ ਪੋਲੀਟਿਕਲ ਜਮਾਤ ਕੋਈ ਮਦਦ ਕਰ ਸਕਦੀ ਹੈ ਜੀ ਇੱਕ ਕਾਨੂੰਨ ਬਣਾਇਆ ਜਾ ਸਕਦਾ ਸਖਤੀ ਕੀਤੀ ਜਾ ਸਕਦੀ ਹੈ ਜਿਲ੍ਹਾਂ ਚ ਬੰਦ ਕੀਤਾ ਜਾ ਸਕਦਾ ਜੀ ਪਰ ਜੇ ਲੋਕ ਜਿਹੜੇ ਆ ਉਹ ਸਾਥ ਦੇਣ ਲੋਕ ਜਿਹੜੇ ਆ ਇਹਨੂੰ ਲੋਕ ਲਹਿਰ ਬਣਾ ਲੈਣ ਲੋਕ ਜਿਹੜੇ ਆ ਨਾਲ ਮਿਲ ਜਾਣ ਪ੍ਰਸ਼ਾਸਨ ਦੇ ਸਰਕਾਰ ਦੇ ਕਿ ਅਸੀਂ ਹਰ ਹਾਲ ਦੇ ਵੀ ਤੁਹਾਡੇ ਨਾਲ ਆ ਪਰ ਕੋਈ ਵੀ ਐਸਾ ਗਲਤ ਅੰਸਰ ਸਾਡੇ ਪਿੰਡ ਸਾਡੇ ਸ਼ਹਿਰ ਚ ਕਿਤੇ ਅਸੀਂ ਆਉਂ ਕਰਦਾ ਸੀ ਰਾਈਟ ਵੀ ਉਹਦੀ ਮੀਟਿੰਗ ਕਰਕੇ ਤੁਹਾਨੂੰ ਅਸੀਂ ਇੰਟਰਨਲ ਤਰੀਕੇ ਨਾਲ ਉਹਦੀ ਜਾਣਕਾਰੀ ਦਵਾਵਾਂਗੇ ਤਾਂ ਕਿ ਉਹਨੂੰ ਉੱਥੇ ਕੰਟਰੋਲ ਕੀਤਾ ਜਾ ਸਕੇ ਤਾਂ ਮੇਰਾ ਕਲਮ ਨਸ਼ਾ ਜਿਹੜਾ ਬਹੁਤ ਜਲਦੀ ਮੁਕਤ ਹੋਏਗਾ ਨਾਬਾ ਦੇ ਵਿੱਚ ਇਸ ਦੀ ਅਗਾਜ਼ ਕੀਤਾ ਸਾਰੇ ਪ੍ਰੈਸ ਕਲੱਬ ਦੇ ਸਾਰੇ ਭਾਈਚਾਰੇ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਇਸ ਉਪਰਾਲਾ ਦੇ ਉੱਪਰ ਬੜੀ ਗੌਰ ਦੇ ਨਾਲ ਇਸ ਸਮਾਗਮ ਜਿਹੜਾ ਧਿਆਨ ਦੇ ਨਾਲ ਰੱਖ ਕੇ ਸਾਰੇ ਅਫਸਰ ਸਾਹਿਬਾਨ ਨੇ ਮੈਨੂੰ ਇੱਥੇ ਬੁਲਾ ਕੇ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ ਔਰ ਖਾਸ ਕਰਕੇ ਜਿਹੜੇ ਬੱਚੇ ਸਕੂਲਾਂ ਦੇ ਬੱਚੇ ਉਹਨਾਂ ਨੂੰ ਵੀ ਬੁਲਾਇਆ ਔਰ ਅਸੀਂ ਪ੍ਰਣ ਕੀਤਾ ਕਿ ਅਸੀਂ ਸਾਰੇ ਜੇ ਕਿਸੇ ਨੂੰ ਨਹੀਂ ਬਦਲ ਸਕਦੇ ਘੱਟੋ-ਘੱਟ ਆਪ ਅਸੀਂ ਨਸ਼ਾ ਮੁਕਤ ਹੋ ਕੇ ਆਪਾਂ ਸੰਸਾਰ ਦੇ ਵਿੱਚ ਆਪਣਾ ਯੋਗਦਾਨ ਪਾਈਏ ਮੈਨੂੰ ਉਮੀਦ ਹੈ ਕਿ ਪੰਜਾਬ ਬਹੁਤ ਜਲਦ ਜਿਹੜਾ ਨਸ਼ਾ ਮੁਕਤ ਵਾਲੇ ਪਾਸੇ ਵਧੇਗਾ ਪੰਜਾਬ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਕੋਰਾਂਤ ਮਾਨ ਜੀ ਸਾਡਾ ਵੀ ਇਹ ਬਹੁਤ ਵੱਡਾ ਇੱਕ ਧਿਆਨ ਇਸ ਗੱਲ ਤੇ ਉੱਪਰ ਹੈ ਕਿ ਪੰਜਾਬ ਜਿਹੜਾ ਉਹ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਹੈ ਇਹ ਗੁਰੂਆਂ ਪੀਰਾਂ ਫਕੀਰਾਂ ਕ੍ਰਾਂਤੀਕਾਰੀ ਯੋਧਿਆਂ ਦੀ ਧਰਤੀ ਜਿਹੜੀ ਹੈ ਨਸ਼ਾ ਮੁਕਤ ਹੋਣੀ ਚਾਹੀਦੀ ਹੈ ਉਹਦੇ ਲਈ ਸਾਡੇ ਪ੍ਰੋਗਰਾਮ ਲਗਾਤਾਰ ਚੱਲ ਰਹੇ ਨੇ ਬਹੁਤ ਸਾਰੇ ਲਾਗਾਈ ਹੋਏ ਨੇ ਉਪਰਾਨਾ ਜਿਹੜੀ ਆਸੀਮਦਰ ਨਾਬਾ ਪੱਤਰ ਪਰ ਬੋਲ ਕੇ ਕੀਤਾ ਗਿਆ ਹੈ ਕਿਉਂਕਿ ਜੇਰੀ ਪ੍ਰੈਸ ਹੁੰਦੀ ਹੈ ਉਹ ਡੈਮੋਕ੍ਰੇਸੀ ਲੋਕਤੰਤਰ ਦਾ ਚੌਥਾ ਇਸਤਮਬਦ ਹੈ जब प्रेस बढ़ चढ़ के हिस्सा ले तो जरा मैसेज है और जरा ये मुहिम इंडस्ट्रेट के खिलाफ ये ओबियसली पॉजिटिव ना कॉन्ट्रीब्यूशन रहेगा क्योंकि प्रेस चाहे तो किसी मैटर चंगे तरह हाईलाइट भी कर सकती है और अवेयरनेस जरा पार्ट बन जाए किसी भी मुहिम का वो काफ़ी चंगी तरह किया जा सकता है इस करके मैं बहुत धन्यवाद हूँ नाभा पेश करता है, है। ये वो बढ़ चढ़ के इस मुहिम से हिस्सा ले रहे हैं और सोसाइटी सोसायी कर रहे हैं नशा तस्कर लगातार नशा तस्कर के खिलाफ काम कर रही है एच अ यही मैसेज देंगे कि उन्होंने दे खिलाफ सख्त तो सख्त कार्रवाई की जाएगी और मैं पब्लिक भी थोड़े माध्यम रा अपील करना चाहता है कि इस मुहिम से बढ़ चढ़ के हिस्सा लें और पोलिटिक कॉन्ट्रीब्यूशन करें और अपने जवाब हैं जिले स्टूडेंट्स हैं जिले नौजवान वो अपनी एनर्जी न्यू पोलिटिक ना कम करें चैनलाइज करें कई लोगों तो, तो मतलब अग्नि नहीं होंगे जो है नशा पास करने की साड़ी पहनेंगे तो इट टेक्स टाइम को वक्त लगता ही लगता है हाँ वो कुछ रिजल्ट देखो के उसके अलावा नहीं अच्छे अच्छे वाले में शामिल तो बाकी तो भी चल रहे हैं सीधे एडिक्ट होने वास्ते की और उनके वास्ते तो हम यही अपील करेंगे धीरे एडिक्ट है इवन सोसाइटी में भी ऐसे भी अपील करेंगे कि उन्हें नु मतलब सपोर्ट करें जिनमें की मतलब ना कुछ एडिक्ट जो है डी एडिक्शन क्लासेस जाते हैं तो उन्हें सोसाइटी का पार्ट मूल बनाया जाए इस करके ये मुहिम आगे चलियो तो थैंक यू ਮੇਰੇ ਹਿਸਾਬ ਨਾਲ ਇਹ ਇੱਕ ਨੀਲ ਪੱਥਰ ਸਾਬਤ ਹੋਣ ਵਾਲਾ ਕਿਉਂਕਿ ਇਹੋ ਜਿਹੀ ਗੱਲ ਜਦੋਂ মিডিਆ ਵਰਗਾ ਇੱਕ ਥੰਮ ਸ਼ੁਰੂ ਹੋ ਜਾਂਦਾ ਸਾਡੇ ਵਿੱਚ ਜਾਣਕਾਰੀ ਤਾਂ ਹੁਣ ਸਭ ਨੂੰ ਹੈ ਜਿਸ ਤਰੀਕੇ ਦੀ ਮਿਲੀ ਭੁਗਤ ਚੱਲਦੀ ਹੈ ਸਭ ਜਾਣਦੇ ਪਰ ਜਦੋਂ ਇੱਕ মিডিਆ ਵੱਲੋਂ ਅਵੇਅਰਨੈਸ ਕੈਂਪੇਨ ਹੋਏਗਾ ਜਿਸ ਵਿੱਚ ਲੋਕਾਂ ਨੂੰ ਮੈਂ ਅੱਜ ਤੁਹਾਡੇ ਨਾਲ ਇੱਕ ਅਜਿਹੀ ਗੱਲ ਸਾਂਝੀ ਕਰਨਾ ਚਾਹਨੀ ਹਾਂ ਲਗਭਗ 31 ਸਾਲ ਪਹਿਲਾਂ ਮੈਂ ਸ਼ੁਰੂ ਕੀਤਾ ਸੀ ਜਦੋਂ ਕ੍ਰੂਨ ਹੱਤਿਆ ਦੇ ਵਿਰੋਧਾਵਾਸ ਚੁਕਣੀ ਤਾਂ ਬਿਲਕੁਲ ਕੋਈ ਵੀ ਸੁਣਦਾ ਨਹੀਂ ਸੀ ਤੇ ਮੈਂ ਸਲੂਟ ਕਰਦੀ ਆ ਮੀਡੀਆ ਨੂੰ ਕਿ ਮੈਂ 10 11 ਸਾਲ ਇਸੇ ਤਰ੍ਹਾਂ ਲੱਗੀ ਦੀ ਕੋਈ ਫਾਇਦਾ ਨਹੀਂ ਹੋਇਆ ਜਿਸ ਦੇ ਮੀਡੀਆ ਵਾਲੇ ਨਾਲ ਜੁੜੇ ਤਾਂ ਤੁਸੀਂ ਦੇਖ ਸਕਦੇ ਹੋ ਉਸ ਦਿਨ ਤਵਦੀਦੀ ਸ਼ੁਰੂ ਹੋਈ ਸੀ ਉਹਦੇ ਵਿੱਚ ਘਾਟ ਵੀ ਆਈ ਹੈ ਤੇ ਦੋ ਲੋਕ ਸਾਰੇ ਆਮ ਕਹਿੰਦੇ ਸਨ ਹਾਂਜੀ ਮਾਰਦੇ ਆ ਉਹ ਆਵਾਜ਼ ਨਹੀਂ ਕੱਢਦੇ ਉਸੇ ਤਰ੍ਹਾਂ ਹੁਣ ਜੋ ਤੁਸੀਂ ਦੇਖ ਰਹੇ ਹੋ ਕਿ ਨਸ਼ੇ ਦੇ ਵਿੱਚ ਜਿਸ ਢੰਗ ਨਾਲ ਗਲਤਾਂ ਅਸੀਂ ਸਾਰੇ ਹਾਂ ਉਹਦੇ ਵਿੱਚ ਮੀਡੀਆ ਵੱਲੋਂ ਇਹ ਉਠਣੀ ਆਵਾਜ਼ ਤੇ ਉਹਦੇ ਵਿੱਚ ਸਭ ਤੋਂ ਅਹਿਮ ਗੱਲ ਜੋ ਤੁਸੀਂ ਅੱਜ ਕੀਤੀ ਵਾਕਈ ਦਿਲ ਟੁੰਬੂ ਵਿੱਚ ਸੀ ਕਿ ਅਸੀਂ ਜਿਹੜੇ ਮਰੀਜ਼ ਨੇ ਸਭ ਉਹਨਾਂ ਨੂੰ ਨਾ ਉਜਾਗਰ ਕਰਕੇ ਸਭ ਨੂੰ ਇੱਕ ਪੋਜ਼ਿਟਿਵ ਸੰਦੇਸ਼ ਦਈਏ ਕਿ ਆ ਜੋ ਛੱਡ ਚੁੱਕੇ ਨੇ ਉਹ ਦੇਖੋ ਸਮਾਜ ਚ ਇੱਕ ਬਣਾ ਚੁੱਕੇ ਨੇ ਤਾਂ ਉਹ ਵਾਕਈ ਤੁਹਾਨੂੰ ਮੈਂ ਦੱਸ ਦਿੰਦਾ ਨੀਲ ਪੱਥਰ ਸਾਬਤ ਹੋਏਗਾ ਉਹ ਗਵਰਨਰ ਜਿਹੜਾ ਕਹਿੰਦਾ ਹੈ ਕਿ ਕਹਿ ਰਹੇ ਨੀ ਨਸ਼ਾ ਬਹੁਤ ਜ਼ਿਆਦਾ ਹੈ ਤਾਂ ਕਿ ਆਪਣਾ ਮੈਸੇਜ ਅੱਗੇ ਤੱਕ ਇਹਨਾਂ ਦਾ ਸਰਦਾਰ ਦੇਖੋ ਜਿੱਥੇ ਫਾਈ ਲੈਵਲ ਦਾ ਪਤਾ ਜੇ ਬਾਰਡਰ ਤੇ ਜਾ ਕੇ ਉਹ ਤੋਰੇ ਕਰ ਰਿਹਾ ਦੇਖੋ ਦੇਖੋ ਉਹਨਾਂ ਨੇ ਜੋ ਤੋ ਤਿੰਨ ਗੱਲਾਂ ਮੈਂ ਫਿਰ ਜ਼ਿਕਰ ਕੀਤੀਆਂ ਸੀ ਉਹਨਾਂ ਨੇ ਇਸੇ ਤਰ੍ਹਾਂ ਹੀ ਕਿਹਾ ਸੀ ਕਿ ਪੁਲਿਸ ਪ੍ਰਸ਼ਾਸਨ ਤੇ ਪੋਲਿਟਿਕਲ ਜੋ ਨੈਕਸਸ ਹੈ ਜਦ ਤੱਕ ਉਹ ਟੁੱਟੇਗਾ ਨਹੀਂ ਹੋਏਗਾ ਨਹੀਂ ਤਾਂ ਮੈਂ ਉਹਨਾਂ ਨੇ ਹੀ ਕਿਹਾ ਸੀ ਕਰਨ ਸਾਹਿਬ ਉਂਗਲ ਜੋ ਇੱਕ ਸਾਢੇ ਵੱਲ ਚੁੱਕ ਰਿਹਾ ਬਾਕੀ ਦੇ ਚਾਰ ਤੁਹਾਡੇ ਵੱਲ ਨੇ ਤੇ ਤੁਸੀਂ ਕਹਿ ਰਹੇ ਹੋ ਬਿਊਰੋਕ੍ਰੈਟਿਕ ਅਨਾਲ ਨਾਲ ਇਨਵੋਲਡ ਹੈ ਤਾਂ ਤੁਹਾਡੇ ਹੀ ਅਧੀਨ ਆਂਦੇ ਤੇ ਤੇ ਦੂਸਰੀ ਗੱਲ ਅਹਿਮ ਕਿ ਉਹਨਾਂ ਨੇ ਕਿਹਾ ਤੁਹਾਡੇ ਕੋਲ ਰੋਲ ਮਾਡਲ ਨਹੀਂ ਸੋ ਮੈਨੂੰ ਲੱਗਦਾ ਕਿ ਇੱਕ ਇੱਕ ਪੰਜਾਬੀ ਆਪਣੇ ਆਪ ਵਿੱਚ ਰੋਲ ਮਾਡਲ ਹੈ ਪੰਜਾਬ ਨੂੰ ਰੋਲ ਮਾਡਲ ਦੀ ਲੋੜ ਨਹੀਂ ਇੱਕ ਸਮੁੱਚਾ ਪੰਜਾਬ ਇੱਕ ਰੋਲ ਮਾਡਲ ਹੈ ਤੁਸੀਂ ਤਾਂ ਰੇਗਿਸਤਾਨ ਚ ਸੁੱਕਦੇ ਹੋਗੇ ਨਾ ਇੱਕ ਕੱਲੇ ਪੰਜਾਬੀ ਨੂੰ ਉਹ ਉੱਥੇ ਵੀ ਹਰਾ-ਪਰਾ ਪੰਜਾਬ ਬਣਾ ਦੇਗਾ ਸਿਰਫ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਵੰਡੋ ਨਾ ਸਾਨੂੰ ਪੰਜਾਬੀਆਂ ਨੂੰ ਤੁਸੀਂ ਧਰਮ ਦੇ ਆਧਾਰ ਤੇ ਵੀ ਵੰਡਿਆ ਜਾਤ-ਪਾਤ ਦੇ ਆਧਾਰ ਤੇ ਵੀ ਵੰਡਿਆ ਫਿਰ ਪੋਲਿਟਿਕ ਨਹੀਂ ਵੰਡ ਦਿੱਤਾ ਸਿਰਫ ਇਹ ਵੰਡ-ਬੰਦ ਕਰਦੇ ਪੰਜਾਬ ਦੀ ਤਾਕੀ ਆਪ ਹੈ ਤੇ ਜੇ ਉਹ ਨੈਕਸਸ ਤੋੜਨਾ ਪਹਿਲੀ ਗੱਲ ਤਾਂ ਅਹਿਮ ਗੱਲ ਦੂਜੀ ਕਿ ਜਿਹੜੇ ਨਸ਼ਾ ਕਰ ਰਹੇ ਨੇ ਉਹਨਾਂ ਨੂੰ ਫੜ ਕੇ ਤਾੜਨਾ ਕੋਈ ਸੋਲਿਊਸ਼ਨ ਨਹੀਂ ਹੈ ਤਾ ਬਿਮਾਰ ਨੇ ਤਾਂ ਮਤਲਬ ਇਹ ਤਾਂ ਜਿਹੜਾ ਵੇਚ ਰਿਹਾ ਉਹਨੂੰ ਫੜਨ ਦੀ ਲੋੜ ਤੇ ਸੋਲਿਊਸ਼ਨ ਹਰ ਇੱਕ ਘਰ ਤੋਂ ਸ਼ੁਰੂ ਹੋਣਾ ਹੈ ਜਦੋਂ ਹਰ ਘਰ ਆਪਣੀ ਜ਼ਿੰਮੇਵਾਰੀ ਲਏਗਾ ਕਿ ਮੈਂ ਆਪਣੇ ਘਰ ਵਿੱਚ ਦੇਖੋ ਨਾ ਉਹਨਾਂ ਹੀ ਘਰਾਂ ਵਿੱਚੋਂ ਬੇਟੀਆਂ ਤੇ ਬੇਟੇ ਟੌਪ ਤੇ ਨਾ ਸਿਰਫ ਖਿਡਾਰੀ ਬਣਦੇ ਨੇ ਟੌਪ ਤੇ ਤੁਸੀਂ ਦੇਖਦੇ ਹੋਗੇ ਸਾਇੰਟਿਸਟ ਬਣਦੇ ਨੇ ਟੌਪ ਤੇ ਬਿਜ਼ਨਸ ਵੂਮੈਨ ਸਾਰਾ ਕੁਝ ਬਣ ਰਿਹਾ ਹੈ ਦਾ ਮਤਲਬ ਹੈ ਕਿ ਕੁਝ ਉਹ ਕਾਰ ਜਿਹੜੇ ਆਪਣੀ ਜ਼ਿੰਮੇਵਾਰੀ ਤੋਂ ਛਡ ਕਰੇ ਨੇ ਉਹਨਾਂ ਨੂੰ ਜਗਾਉਣ ਦੀ ਲੋੜ ਹੈ ਕਿ ਤੁਸੀਂ ਆਪ ਰੋਲ ਮਾਡਲ ਕਰਦੇ ਵਿੱਚ ਬਣੋ ਤਾਂ ਕਿ ਤੁਸੀਂ ਆਪਣੇ ਬੱਚੇ ਨੂੰ ਜਿਵੇਂ ਦੱਸਿਆ ਕਿ ਸਪੋਰਟਸ ਦੇ ਵੱਲ ਤੋਰਨਾ ਪਰ ਉਹਨਾਂ ਸਾਰਿਆਂ ਚ ਸਭ ਤੋਂ ਐਹਮ ਹੈ ਕਿ ਆਪਣੀ ਜ਼ੁਬਾਨ ਤੋਂ ਕੁੱਟਣ ਵਾਲੇ ਕਦੇ ਵੀ ਆਪਣੇ ਉਸੂਬੇ ਨਾਲ ਟ੍ਰੇਨ ਨਹੀਂ ਕਰ ਸਕਦੇ ਸਾਡੇ ਬੱਚੇ ਪੰਜਾਬੀ ਜ਼ੁਬਾਨ ਤੋਂ ਕੁੱਟ ਚੁੱਕੇ ਨਹੀਂ ਸੱਪਿਆ ਚਾਰ ਤੋਂ ਕੁੱਟ ਚੁੱਕੇ ਨੇ ਪਰ ਜਣ ਨੂੰ ਕਾਲੇ ਵਿੱਚ ਜਦੋਂ ਪੰਜਾਬੀਆਂ ਦੇ ਮਨ ਵਿੱਚ ਆਪਣੀ ਧਰਤੀ ਲਈ ਪਿਆਰ ਸ਼ੁਰੂ ਹੋਏਗਾ ਆਪਣੇ ਇਤਿਹਾਸ ਵਿੱਚ ਰੋਲ ਮਾਡਲ ਲੱਭ ਲੈਣਗੇ ਤਰਦੀਨ ਦੀ ਉਸੇ ਪਾਲ ਸਿਰ ਹੋ ਜਾਏਗੀ ਕਿਉਂਕਿ ਉਹੋ ਇਸ ਪਾਸੇ ਵੱਲ ਨਹੀਂ ਜਾਣਗੇ ਤੇ ਪਟਿਆਲਾ ਨਾਬਾ ਪ੍ਰੈਸ ਕਲੱਬ ਨੇ ਜਿਹੜਾ ਪ੍ਰਚਾਰ ਕੀਤਾ ਬਹੁਤ ਵਧੀਆ ਇਹਦੇ ਵਿੱਚ ਇੱਕੋ ਮੰਚ ਤੇ ਸਾਰਿਆਂ ਨੂੰ ਇਕੱਠਾ ਕੀਤਾ ਗਿਆ ਹੈ ਤੇ ਆਪਣਾ ਸਾਰਿਆਂ ਦਾ ਏਮ ਉਹ ਵੀ ਇੱਕ ਹੀ ਆ ਕਿ ਨਸੇ ਤੇ ਢੱਲ ਪਾਉਣੀ ਤੇ ਜੇ ਆਪਾਂ ਇੱਕੋ ਮੰਚ ਤੇ ਮੰਚ ਤੇ ਇਕੱਠੇ ਹੋ ਕੇ ਇਸ ਪ੍ਰਚਾਰੇ ਦੇ ਪਿੱਛੇ ਆਪਾਂ ਮਿਹਨਤ ਕਰਾਂਗੇ ਤਾਂ ਜਰੂਰ ਆਪਾਂ ਨਸੇ ਤੇ ਢੱਲ ਪਾ ਸਕਾਂਗੇ ਕਿੰਨਾ ਲੱਗਦਾ ਵੀ ਜਿਹੜਾ ਕਿੰਨਾ ਫਤਵਾ ਹੋਊਗਾ ਜਿਵੇਂ ਆਪਾਂ ਸਕੂਲ ਨਾਲ ਲੈ ਕੇ ਵੇਰ ਕਰੀਏ ਬੱਚਿਆਂ ਦੀਆਂ ਹੋ ਰਿਆਂ ਅੱਗੇ ਵੀ ਇਹੋ ਜਿਹਾ ਗਾਰੀ ਨਹੀਂ ਕੀਤਾ ਦੇਖੀ ਮੈਨੂੰ ਲੱਗਦਾ ਜੀ ਇੱਥੇ ਥੱਲ ਜ਼ਰੂਰ ਪੈ ਸਕਦੀ ਆ ਜੇ ਪ੍ਰਸ਼ਾਸਨ ਦੇ ਨਾਲ ਨਾਲ ਆਮ ਪਬਲਿਕ ਜਾਂ ਆਪਣੇ ਸਕੂਲ ਦੇ ਬੱਚੇ ਕਾਲਜ ਦੇ ਬੱਚੇ ਸਾਡਾ ਸਾਥ ਦੇਣ ਤਾਂ ਇਸ ਬਿਮਾਰੀ ਤੇ ਵੀ ਆਪਾਂ ਜ਼ਰੂਰ ਥੱਲ ਪਾ ਸਕਦੇ ਆ ਜੀ ਮੈਂ ਹਮੇਸ਼ਾ ਹੀ ਜਦੋਂ ਕਿਤੇ ਪਿੰਡ ਦੇ ਵਿੱਚ ਵੀ ਜਾਂ ਕਿਤੇ ਵੀ ਸੈਮੀਨਾਰ ਕਰਨ ਜਾਂਦੀ ਆ ਤਾਂ ਉਹਨਾਂ ਨੂੰ ਕੋਈ ਗੱਲ ਕਹਿਨੀ ਆ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਆ ਮੈਨੂੰ ਤੁਸੀਂ ਪਰਸਨਲੀ ਮੇਰੇ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਦੱਸਣ ਦੀ ਵੀ ਲੋੜ ਨਹੀਂ ਵੀ ਮੈਂ ਕੌਣ ਬੋਲ ਰਿਹਾ ਹਾਂ ਬਸ ਸਾਨੂੰ ਦੱਸ ਦਿਨ ਕਿਹੜੇ ਪਿੰਡ ਤੇ ਕਿਹੜੇ ਮਹੱਲੇ ਚ ਕਿਹੜੀ ਜਗ੍ਹਾ ਤੇ ਜਿਹੜਾ ਫਲਾਣਾ ਬੰਦਾ ਜਿਹੜਾ ਇਸ ਕੰਮ ਦਾ ਧੰਦਾ ਕਰਦਾ ਤੇ ਅਸੀਂ ਉੱਥੇ ਜ਼ਰੂਰ ਕਰਨਾ ਆਪਣਾ ਕੰਟਰੋਲ ਕਰਾਂ। ਨਬਾ ਵਿਆਸਤੀ ਪ੍ਰੈਸ ਕਲੱਬ ਬਣਨ ਨੂੰ ਪੁਰਾਣਾ ਪਾ ਗਿਆ। ਬਹੁਤ ਵੱਡੀ ਗੱਲ ਹੈ। ਤੇ ਜਿਹਦੇ ਵਿੱਚ ਪ੍ਰਸ਼ਾਸਨ ਵੀ ਬਣਾਇਆ ਗਿਆ ਇਹਨਾਂ ਨੇ ਤੇ ਬੜੇ ਵਧੀਆ ਡਾਕਟਰ ਸਮਰਪਤ ਹੋਰ ਨੇ। ਸੁਝਾਵਤੇ ਨੇ ਉਹਦੇ ਹਰ ਇੱਕ ਸੁਝਾਅ ਦੇ ਨਾਲ ਮੈਂ ਸਹਿਮਤ ਹਾਂ ਉਹਨੇ ਜਿਹੜਾ ਨਿਚੋੜ ਦਿੱਤਾ ਹੈ ਕਿ ਸਿਸਟਮ ਦੇ ਵਿੱਚ ਤੇ ਨਸੇ ਨੇ ਇੱਕ ਸਿਸਟਮ ਦੀ ਦੇਣ ਉਹਦੇ ਵਿੱਚ ਆਪ ਸਾਰੇ ਸਮਨਾ ਸੋ ਜਿੰਨਾ ਚਿਰ ਅਸੀਂ ਸਾਰੇ ਰਲ ਕੇ ਇਸ ਕੋੜ ਨੂੰ ਜਦੋਂ ਵੱਡਣ ਦੀ ਕੋਸ਼ਿਸ਼ ਨਹੀਂ ਕਰਦੇ ਤਾਂ ਇਹ ਨਸਾਂ ਖੁੱਪ ਨਹੀਂ ਸਕਦੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਮਹਾਰਾਜਾ ਹੀਰਾ ਸਿੰਘ ਜੀ ਨਗਰੀ ਦੇ ਪ੍ਰੈਸ ਕਲੱਬ ਨਾ ਬਣੇ ਇੰਨੇ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਕੀਤਾ ਹੈ ਔਰ ਬਹੁਤ ਵਧੀਆ ਬੁਲਾ ਰਹੇ ਨੇ ਕੀਤਾ ਅਸੀਂ ਚਾਹੁੰਦੇ ਹਾਂ ਵੀ ਸਾਡੇ ਇਲਾਕੇ 'ਚ ਜਿਹੜਾ ਇਹ ਦਾਗ ਹੈ ਨਸ਼ਿਆਂ ਦਾ ਦਲਦਲੀ 'ਚ ਨੌਜਵਾਨ ਫਸੇ ਨੇ ਚੋਰੀਆਂ ਕਰਦੇ ਨੇ ਨਸ਼ਿਆਣੀ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਪ੍ਰੈਕਟਿਸ ਕਰ ਆਪਣੇ ਉਪਰਾਲਾ ਕੀਤਾ ਹੈ ਲਾਗੂ ਹੋਣ ਅਫਸਰ ਸਮਾਜ ਨੂੰ ਵੀ ਬੇਨਤੀ ਹੈ ਐਮਐਲ ਨੂੰ ਬੇਨਤੀ ਹੈ ਕਿ ਜਿੰਨੇ ਵੀ ਬੰਦੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਲੋਕੀ ਨਸ਼ਾ ਕਰਦੇ ਉਹਨੂੰ ਤੁਰੰਤ ਰੋਕਿਆ ਜਾਵੇ ਤਾਂ ਜੋ ਕ੍ਰਾਈਮ ਵੀ ਥਲ ਪਵੇ ਪ੍ਰੈਸ ਕਲੱਬ ਦੇ ਅਸੀਂ ਸਾਰੇ ਜਿੰਨੇ ਵੀ ਸ਼ਹਿਰ ਵਾਲੇ ਧੰਨਵਾਦ ਕਰਦੇ ਆ ਪ੍ਰੈਸ ਕਲੱਬ ਦਾ ਵੀ ਐਡਾ ਵੱਡਾ ਉਪਰਾਲਾ ਜਿਹੜਾ ਕੀਤਾ ਇਹ ਮੈਂ ਸ਼ਾਇਦ ਪੰਜਾਬ 'ਚ ਪਹਿਲਾ ਨਾਬਾ ਸ਼ਹਿਰ ਹੈ ਜਿੰਨੇ ਐਡਾ ਵਧੀਆ ਉਪਰਾਲਾ ਪ੍ਰੈਸ ਕਲੱਬ ਨੇ ਕੀਤਾ ਪ੍ਰੈਸ ਕਲੱਬ ਦੇ ਅਸੀਂ ਬਹੁਤ ਧੰਨਵਾਦ ਕਰਦੇ ਆ। ਪ੍ਰੈਸ ਕਲੱਬ ਨਾਬਾ ਨੇ ਅੱਜ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਜਿਹੜਾ ਨਸ਼ਿਆਂ ਦੇ ਖਿਲਾਫ ਤੁਸੀਂ ਇੱਕ ਸੈਮੀਨਾਰ ਰਖਾ ਕੇ ਅੱਜ ਲੋਕਾਂ ਨੂੰ ਜਾਗਰੂਕ ਕੀਤਾ ਹੈ। ਮੈਂ ਪਹਿਲਾਂ ਵੀ ਕਹਿ ਰਿਹਾ ਸੀ ਚਾਰ ਪੀਸ ਬੜੀਆਂ ਇੰਪੋਰਟੈਂਟ ਹੈ। ਪ੍ਰੈਸ ਪਬਲਿਕ ਪੁਲਿਸ ਐਂਡ politicians ਜੇ ਚਾਰੇ თან ਲੈਣ ਕਿ ਨਸ਼ਾ ਕੋਈ ਚੀਜ਼ ਨਹੀਂ ਕਿ ਮੁਕਤ ਨਾ ਹੋ ਸਕੇ ਸਾਰੇ ਅਗਰ ਇਸ ਨੂੰ ਪ੍ਰਾਇਰੀਟੀ ਤੇ ਲੈ ਲੈਣ ਤਾਂ ਮੇਰਾ ਨਹੀਂ ਖਿਆਲ ਕਿ ਦੂਰ ਹੋਏਗਾ ਮੈਂ ਪ੍ਰੈਸ ਕਲੱਬ ਨੂੰ ਮੁਬਾਰਕਬਾਦ ਵੀ ਦੇਣਾ ਤੇ ਬੇਨਤੀ ਕਰਨਾ ਕਿ ਇਹਨੂੰ ਕੰਟੀਨਿਊ ਰੱਖੋ ਤੇ ਨਾਬੇ ਨੂੰ ਘਟੋ ਘਟਾ ਪਰਨਾ ਸ਼ੁਰੂ ਕਰਿਓ ਅੱਜ ਜਿਹੜਾ ਪ੍ਰੈਸ ਕਲੱਬ ਨੇ ਪੁਰਾਣਾ ਕੀਤਾ ਹੈ ਇਹ ਇੱਕ ਬਹੁਤ ਹੀ ਵੱਡਾ ਇਤਿਹਾਸਿਕ ਫੈਸਲਾ ਹੈ ਇਹਦੇ ਵਿੱਚ ਸਮਾਜ ਜਿਹੜਾ ਸਮਾਜ ਆ ਉਹਨੂੰ ਬਹੁਤ ਚੰਗੀ ਸੰਦੇਸ਼ ਮਿਲੂਗਾ ਔਰ ਜਿਹੜਾ ਨਸ਼ਿਆਂ ਦਾ ਐਡਾ ਵੱਡਾ ਹੜਾ ਆਇਆ ਹੋਇਆ ਇੱਥੇ ਕੋਈ ਪੂਰਾ ਰੋਕ ਲੱਗੂਗੀ ਆਰਾ ਜਫਸਰ ਸਾਹਿਬਾਨ ਨੇ ਵੀ ਸਾਰਿਆਂ ਨੇ ਅਸੀਂ ਅੱਜ ਮਿਸਪਲ ਕਾਉਂਸਲਰ ਸਾਹਿਬਾਨ ਸਾਰੇ ਆਏ ਆ ਅਸੀਂ ਤਾਂ ਇੰਨਾ ਵਧੀਆ ਤਰੀਕੇ ਨਾਲ ਅੱਜ ਜਿਹੜਾ ਇਹ ਉਪਰਾਲਾ ਕੀਤਾ ਮੈਂ ਤਾਂ ਪਹਿਲਾਂ ਦੇਖਿਆ ਹੀ ਨਹੀਂ ਇਸ ਗੱਲ ਤੇ ਪ੍ਰੈਸ ਕਲੱਬ ਨੂੰ ਬਹੁਤ ਬਹੁਤ ਮੁਬਾਰਕ ਮੈਂ ਕਿਤੇ ਨੌਰਵੇ ਤੋਂ ਆਏ ਹਾਂ ਤੇ ਅੱਜ ਇੱਥੇ ਨਾਬਾ ਪ੍ਰੈਸ ਕਲੱਬ ਬਣੀ ਉਹ ਜਿਹੜਾ ਇਹ ਕੋਈ ਪ੍ਰੋਗਰਾਮ ਨਹੀਂ ਕੀਤਾ ਹੈ ਜਿਹੜਾ ਨਸ਼ਿਆਂ ਦੇ ਸੰਬੰਧੀ ਜਿਹੜਾ ਸੈਮੀਨਾਰ ਹੋਇਆ ਬਹੁਤ ਹੀ ਇੱਕ ਤੁਹਾਡਾ ਜੋਗ ਉਪਰਾਲਾ ਆਇਆ ਇਹ ਕਿਉਂਕਿ ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਹੈਗੇ ਇਹਨਾਂ ਨੇ ਪੂਰੀ ਤਰ੍ਹਾਂ ਘਾਰ ਘਾੜ ਦਿੱਤੇ ਹੈਗੇ ਬ੍ਰੇਕ ਕਾਰ ਦੇ ਵਿੱਚ ਜਿਹੜਾ ਕੋਈ ਨਾ ਇੱਕ ਨਾ ਇੱਕ ਬੰਦਾ ਕੋਈ ਨਾ ਪਿੰਨਾ ਕੋਈ ਪਿਛੇ ਵੀ ਕਿਥੋਂ ਦੇ ਛੋਟੇ-ਛੋਟੇ ਵੱਡੇ-ਵੱਡੇ ਨਾਥੇ ਕੋਈ ਬਰਾਕਦਾ ਹੋਵੇ। ਸੋ ਇਅਕਚੁਅਲੀ ਜਿਹੜਾ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਪ੍ਰੈਸ ਕਲੱਬ ਦਾ ਪਰ ਇਹਦੇ ਨਾਲ ਜਿਹੜਾ ਯੋਗਦਾਨ ਹੈ ਪ੍ਰਸ਼ਾਸਨ ਦੇ ਨਾਲ-ਨਾਲ ਜੋ ਨਸਿਆਂ ਤੋਂ ਜਿਹੜੇ ਗ੍ਰਸਤ ਬੰਦੇ ਆ ਜਾਂ ਉਹਨਾਂ ਦੇ ਪਰਿਵਾਰ ਨੇ ਉਹਨਾਂ ਦਾ ਵੱਡਾ ਯੋਗਦਾਨ ਹੋਣਾ ਚਾਹੀਦਾ ਹੈ ਤਾਂ ਕਿਤੇ ਜਾ ਕੇ ਉਹ 3 ਜਿਹੜਾ ਹੈ ਇੱਕ ਕੋਡ ਹੈ ਇਹ ਤੋਂ ਖੜਾ ਸਿੱਟੂਗਾ ਤੇ ਜਿਹੜੀਆਂ ਫੈਮਲੀਆਂ ਨੇ ਉਹ ਉਹਨਾਂ ਦਾ ਵੱਡਾ ਯੋਗਦਾਨ ਚਾਹੀਦਾ ਹੈ। ਤੋ ਅਗਰ ਅਸੀਂ ਬਾਹਰ ਦੀ ਗੱਲ ਕਰੀਏ ਤੇ ਬਾਹਰ ਇਹ ਨਹੀਂ ਹੈ ਕਿ ਬਾਹਰ ਜਿਹੜਾ ਨਸ਼ਾ ਹੈ ਨਹੀਂ ਹੈ ਬਾਹਰ ਨਸ਼ਾ ਹੈ ਵੀ ਹੈ ਪਰ ਉਸ ਨੂੰ ਇਹਨੇ ਵੱਡੇ ਪੱਧਰ ਤੇ ਹਾਈਲਾਈਟ ਕਰਨ ਦੀ بجائے ਉਹਦਾ ਸੋਲੂਸ਼ਨ ਲੱਭਿਆ ਜਾਂਦਾ ਹੈ ਕਿ ਉਹਦਾ ਉਹਦਾ ਸੋਲੂਸ਼ਨ ਕੀਤਾ ਜਾਵੇ ਤਾਂ ਕਿ ਉਹਨੂੰ ਇੱਕ ਤਰ੍ਹਾਂ ਦਾ ਬੋਟ ਦਾ ਜਾਂ ਮੁੱਦਾ ਨਾ ਬਣਾਇਆ ਜਾਵੇ ਇਸ ਤਰ੍ਹਾਂ ਦਾ ਨਹੀਂ ਕੀਤਾ ਜਾਂਦਾ ਉਹਦਾ ਉਹਦਾ ਸੋਲੂਸ਼ਨ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦਾ ਬੜੇ ਵੱਡੇ ਵੱਡੇ ਜਿਹੜੇ ਉੱਥੇ 올ਡ এজ ਹੋਮ ਨੇਗੇ ਉੱਥੇ ਜਿਹੜੇ ਬਜ਼ੁਰਗ ਨੇ ਹੁੰਦੇ ਜੋ ਬਹੁਤ ਸਾਲਾਂ ਤੋਂ ਨਸ਼ਿਆਂ ਨਾਲ ਗ੍ਰਸਤ ਨੇ ਉਹ ਉੱਥੇ ਰਹਿੰਦੇ ਨੇ ਉਹਨਾਂ ਦੀ ਬੜੀ ਵਧੀਆ ਟੇਕ ਕੇਅਰ ਕੀਤੀ ਜਾਂਦੀ ਹੈਗੀ ਔਰ ਜਿਸ ਤਰ੍ਹਾਂ ਤੁਸੀਂ ਸੈਮੀਨਾਰ ਦੇ ਵਿੱਚ ਵੀ ਗੱਲ ਕਰ ਰਹੇ ਸੀਗੇ ਲੈਕਚਰ ਦੇ ਵਿੱਚ ਕਹਿ ਰਹੇ ਸੀ ਕਿ ਵੀ ਇੱਥੇ ਜਿਹੜਾ ਸਾਡਾ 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 ਸਮਾਜ ਹੈ ਨਾ ਉਹ ਨਸ਼ੇ ਤੋਂ ਜਿਹੜੇ ਲੋਕ ਗ੍ਰਸਤ ਹੁੰਦੇ ਆਗੇ ਆਪਾਂ ਦੇਖਦੇ ਆਂਗੇ ਕੋਈ ਕੋਈ ਸ਼ਰਾਬੀ ਆ ਕੋਈ ਵੀ ਆਕਰ ਉਹ ਕਿਤੇ ਡਿੱਗਿਆ ਹੋਇਆ ਆ ਜਾਂ ਕੋਈ ਨਸ਼ਾ ਕਰ ਰਿਹਾ ਸੀ ਉਹਨਾਂ ਉਹ ਉਹਨੇ ਵੀਡੀਓ ਬਣਾ ਕੇ ਅਸੀਂ ਵਾਇਰਲ ਕਰ ਦਿਆ ਸਪੋਲ ਖੜੇ ਉਹਨੂੰ ਦੇਖੀ ਜਾਂਦੇ ਆਂ ਇਵਨ ਕਿ ਉਹਨੂੰ ਚੱਕਣ ਦੀ بجائے ਜਾਂਦੀ ਹੈਲਪ ਕਰਨ ਦੀ بجائے ਅਸੀਂ ਉਹ ਤਾਂ ਫਨ ਕਰ ਰਹੇ ਆ ਨਾ ਉਹ ਸਾਡਾ ਸਮਾਜ ਬਹੁਤ ਜ਼ਰੂਰੀ ਹੈ ਕਿ ਸਾਡਾ ਸਮਾਜ ਜਿਹੜਾ ਹੈਗਾ ਇਸ ਦਾ ਮਤਲਬ ਕਿ ਇਹ ਹੈਲਪ ਕਰੇ ਸਾਡੀਆਂ ਫੈਮਲੀਆਂ ਨੂੰ ਸਾਡਾ ਆਮ ਜਨਤਾ ਨੂੰ ਹੈਲਪ ਕਰੇ ਤਾਂ ਹੀ ਅਸੀਂ ਮਤਲਬ ਕਿ ਇਨਪੋਰਟ ਤੋਂ ਸਾਡਾ ਜਿਹੜਾ ਹਜਾ ਸ਼ੁਧਕਾਰਾ ਹੋ ਸਕਦਾ ਹੈ